ਪਹਿਲਾਂ ਇੱਕ ਪੁਰਾਣੀ ਗੱਲ ਦੱਸਦਾ ਕਿ ਸਾਲ 2024 ਚ ਇੱਕ ਮਾਮਲਾ ਸਾਹਮਣੇ ਆਇਆ ਸੀ ਕਿ ਪੁਲਿਸ ਨੂੰ ਇੱਕ ਕੁੱਕੜ ਦੀ ਰਾਖੀ ਕਰਨੀ ਪੈ ਰਹੀ ਸੀ। ਕੁੱਕੜ ਨੂੰ ਛੋਲੇ ਬਦਾਮ ਖਵਾਏ ਜਾ ਰਹੇ ਸੀ। ਥਾਣੇ ਵਿੱਚ ਇੱਕ ਥਾਣੇਦਾਰ ਕੁੱਕੜ ਦੀ ਰਾਖੀ ਕਰ ਰਿਹਾ, ਉਹਦੀਆਂ ਤਸਵੀਰਾਂ ਵਾਇਰਲ ਹੋਈਆਂ ਸੀ। ਇੱਕ ਅੱਧਾ ਦਿਨ ਉਸ ਕੁੱਕੜ ਨੂੰ, ਉਸ ਮੁਰਗੇ ਨੂੰ ਥਾਣੇ 'ਚ ਰੱਖਿਆ, ਪਰ ਉਹਨੂੰ ਸਾਂਭਣਾ ਔਖਾ ਹੋ ਗਿਆ ਤੇ ਆਖਰ ਉਹਨੂੰ ਇੱਕ ਮੁਰਗੀ ਪਾਲਕ ਨੂੰ ਦੇ ਦਿੱਤਾ। ਪਰ ਰੋਜ਼ ਥਾਣੇਦਾਰ ਉਸ ਮੁਰਗੇ ਦਾ ਪਤਾ ਲੈਣ ਜਾਇਆ ਕਰਦਾ ਸੀ। ਚਲੋ ਛੇਤੀ ਛੇਤੀ ਹੁਣ ਤੁਹਾਨੂੰ ਮਾਮਲਾ ਦੱਸਦੇ ਹਾਂ। ਬਠਿੰਡੇ ਦੇ ਬੱਲੂਆਣਾ ਦੇ ਵਿੱਚ ਕੁੱਕੜਾਂ ਦੀਆਂ ਲੜਾਈਆਂ ਦੀਆਂ ਖੇਡਾਂ ਹੁੰਦੀਆਂ। ਅਕਸਰ ਹੀ ਤੁਸੀਂ ਖੇਡਾਂ ਜਿਹੜੀਆਂ ਉਹ YouTube, Facebook ਦੇ ਉੱਤੇ ਦੇਖਦੇ ਹੋ, ਤਾਂ ਉੱਥੇ ਵੀ ਖੇਡਾਂ ਹੋ ਰਹੀਆਂ ਸੀ। ਪੁਲਿਸ ਨੇ ਰੇਡ ਕਰ ਦਿੱਤੀ, ਸਾਰੇ ਭੱਜ ਗਏ ਤੇ ਹੱਥ ਆ ਗਿਆ ਇੱਕ ਕੁੱਕੜ। ਹੁਣ ਪੁਲਿਸ ਨੇ ਇਸ ਮਾਮਲੇ ਤੇ ਪਰਚਾ ਤਾਂ ਦੇਣਾ ਸੀ ਤੇ ਪਰਚੇ 'ਚ ਪਾਰਟੀ ਬਣਾ ਦਿੱਤਾ ਉਸ ਕੁੱਕੜ ਨੂੰ, ਤੇ ਕੁੱਕੜ ਨੂੰ ਹਰ ਤਰੀਕ ਤੇ ਥਾਣੇਦਾਰ ਚੁੱਕ ਕੇ ਜੱਜ ਦੇ ਸਾਹਮਣੇ ਪੇਸ਼ ਕਰਿਆ ਕਰਦਾ ਸੀ। ਅੱਗੋਂ ਵੱਡੇ ਸਾਹਿਬ ਹੁਣਾਂ ਵੀ ਹੁਕਮ ਜਾਰੀ ਕਰਤਾ, ਭਾਈ ਇਹਦੀ ਸਿਹਤ ਦਾ ਪੂਰਾ ਖਿਆਲ ਰੱਖਿਆ ਜਾਵੇ, ਇਹਦੇ ਖਾਣ ਪਾਣ ਦਾ ਪੂਰਾ ਧਿਆਨ ਰੱਖਿਆ ਜਾਵੇ। ਹੁਣ ਉਸ ਕੇਸ ਦਾ ਕੀ ਬਣਿਆ ਇਹਦਾ ਤਾਂ ਆਪਾਂ ਨੂੰ ਪਤਾ ਨਹੀਂ ਹੈ, ਪਰ ਇੱਕ ਨਵਾਂ ਮਾਮਲਾ ਫ਼ਿਰੋਜ਼ਪੁਰ ਤੋਂ ਸਾਹਮਣੇ ਆ ਗਿਆ। ਤੁਹਾਨੂੰ ਫ਼ਿਰੋਜ਼ਪੁਰ ਲੈ ਕੇ ਚੱਲਦੇ ਹਾਂ ਤੇ ਦੱਸਦੇ ਹਾਂ ਆਖਰ ਇੱਥੇ ਕੁੱਕੜ ਤੇ ਪੁਲਿਸ ਦੀ ਕਹਾਣੀ ਕੀ ਹੈ। ਲਓ ਵੀ ਮਿੱਤਰੋ, ਪਹਿਲੀ ਗੱਲ ਤਾਂ ਇਹ ਆ ਕਿ ਮੈਂ ਨਾ ਥਾਣਾ ਦੱਸਣਾ ਜੇ ਤੇ ਨਾ ਮੈਂ ਇਲਾਕਾ ਦੱਸਣਾ ਜੇ, ਪਰ ਇੰਨਾ ਦੱਸ ਦੇਣਾ ਕਿ ਫ਼ਿਰੋਜ਼ਪੁਰ ਦੇ ਸਤਲੁਜ ਦਰਿਆ ਦੇ ਨਾਲ ਲੱਗਦੇ ਲੱਗਦੇ ਤੇ ਫ਼ਿਰੋਜ਼ਪੁਰ ਦੇ ਲਹਿੰਦੇ ਪਾਸੇ ਵਾਲੇ ਦਾ ਜਿਹੜਾ ਏਰੀਆ ਫ਼ਿਰੋਜ਼ਪੁਰ ਜ਼ਿਲ੍ਹੇ ਦਾ ਹੈ, ਕਹਾਣੀ ਹੈਗੀ ਉਹਨਾਂ ਪਿੰਡਾਂ ਦੀ। ਤੇ ਸਰਹੱਦੀ ਖੇਤਰ ਦੇ ਇਹਨਾਂ ਪਿੰਡਾਂ ਦੇ ਵਿੱਚ ਕਿਸੇ ਇੱਕ ਪਿੰਡ 'ਚ ਪੁਲਿਸ ਕਰਦੀ ਹੈ ਰੇਡ, ਕਿਉਂਕਿ ਪੁਲਿਸ ਨੂੰ ਸ਼ੱਕ ਸੀ ਕਿ ਇੱਥੇ ਕੋਈ ਨਜਾਇਜ਼ ਧੰਦਾ ਹੁੰਦਾ ਆ। ਪੁਲਿਸ ਘਰ ਦੇ ਵਿੱਚ ਰੇਡ ਕਰਦੀ ਆ, ਘਰ ਦਾ ਮਾਲਕ ਜਿਹੜਾ ਉਹ ਮੌਕੇ ਤੇ ਦਬੋਚਿਆ ਜਾਂਦਾ। ਉਹਨੂੰ ਫੜਨ ਤੋਂ ਬਾਅਦ ਮੌਕੇ ਤੇ ਮੌਜੂਦ ਵੱਡੇ ਸਾਹਿਬ ਆਪਦੇ ਹੇਠਲੇ ਕਰਮਚਾਰੀਆਂ ਨੂੰ ਕਹਿੰਦੇ ਆ ਕਿ ਦੇਖੋ ਘਰ ਦੀ ਲਓ ਤਲਾਸ਼ੀ, ਜੋ ਲੱਭਦਾ ਹੈ ਉਹ ਮੇਰੇ ਸਾਹਮਣੇ ਲੈ ਕੇ ਆਓ। ਤਾਂ ਛਾਣਬੀਨ ਕਰਨ ਤੋਂ ਬਾਅਦ ਪੁਲਿਸ ਵਾਲੇ ਵਾਪਸ ਆਉਂਦੇ ਆ ਤੇ ਵੱਡੇ ਸਾਹਿਬ ਨੂੰ ਕਹਿੰਦੇ ਆ, ਕੁਝ ਨਹੀਂ ਮਿਲਿਆ ਜਨਾਬ। ਤਾਂ ਇੰਨੇ ਨੂੰ ਮਾੜੀ ਕਿਸਮਤ ਨੂੰ ਇੱਕ ਕੁੱਕੜ ਬਾਂਗ ਦੇ ਦਿੰਦਾ, ਤਾਂ ਉਹ ਸਾਹਿਬ ਦਾ ਮੱਥਾ ਠਣਕਦਾ ਤੇ ਮੁਰਗੇ ਦੀਆਂ ਲੱਤਾਂ ਦਾ ਸਵਾਦ ਉਹਦੇ ਮੂੰਹ ਦੇ ਵਿੱਚ ਘੁੰਮਣ ਲੱਗ ਜਾਂਦਾ। ਤਾਂ ਸਾਰੇ ਜਾਣੇ ਇੱਕ ਦੂਜੇ ਦੇ ਮੂੰਹ ਵੱਲੇ ਦੇਖ ਕੇ ਅਚਾਨਕ ਸਿੱਧਾ ਖੁੱਡੇ ਵੱਲ ਦੇਖਦੇ ਆ। ਤਾਂ ਵੱਡੇ ਸਾਹਿਬ ਨੇ ਅੱਖ ਨਾਲ ਜਦੋਂ ਇਸ਼ਾਰਾ ਕੀਤਾ ਤਾਂ ਝੱਟ ਦੇਣੀ ਪੁਲਿਸ ਵਾਲੇ ਖੁੱਡੇ 'ਚ ਵੜ ਜਾਂਦੇ ਆ। ਇੱਕ ਜਣਾ ਗੱਡੀ ਦੀ ਡਿੱਗੀ 'ਚ ਪਈ ਬੋਰੀ ਲੈ ਕੇ ਆਉਂਦਾ ਤਾਂ ਉਸ ਖੁੱਡੇ ਦੇ ਵਿੱਚੋਂ 5-7 ਮੋਟੇ-ਮੋਟੇ ਕੁੱਕੜ ਜਿਹੜੇ ਆ ਬੋਰੀ 'ਚ ਪਾ ਲਏ ਜਾਂਦੇ ਆ। ਹੁਣ ਬੋਰੀ 'ਚ ਤੜੇ ਕੁੱਕੜ ਉਸ ਬਾਂਗ ਦੇਣ ਵਾਲੇ ਕੁੱਕੜ ਦੇ ਗਲ ਪੈ ਜਾਂਦੇ ਆ ਕਿ ਤੇਰੀ ਬਾਂਗ ਨੇ ਸਾਡੀਆਂ ਬਾਂਗਾਂ ਵੀ ਬੰਦ ਕਰਾ ਦੇਣੀਆਂ। ਗੱਡੀ ਦੀ ਡਿੱਗੀ 'ਚ ਬੋਰੀ ਸੁੱਟ ਕੇ ਤੇ ਘਰ ਦੇ ਮਾਲਕ ਨੂੰ ਨਾਲ ਲੈ ਕੇ ਪੁਲਿਸ ਵਾਲਿਆਂ ਦੀ ਗੱਡੀ ਛੂਕਦੀ ਸਿੱਧੀ ਥਾਣੇ ਜਾਂਦੀ ਏ ਤੇ ਬੋਰੀ ਲਾਹ ਕੇ ਲੈ ਜਾਂਦੇ ਨੇ ਇੱਕ ਗੁਪਤ ਥਾਂ ਤੇ। ਉਧਰੋਂ 2 ਦਿਨਾਂ ਬਾਅਦ ਘਰ ਦਾ ਮਾਲਕ ਤਾਂ ਘਰ ਆ ਜਾਂਦਾ ਹੈ, ਪਰ ਉਹਦੇ ਕੁੱਕੜ ਘਰ ਨਹੀਂ ਮੁੜਦੇ। ਹੁਣ ਥਾਣੇ ਦੇ ਬਾਹਰ ਬਣੀਆਂ ਦੁਕਾਨਾਂ ਤੇ ਵੱਡੇ ਨੱਕ ਵਾਲਿਆਂ ਨੂੰ ਕੁੱਕੜਾਂ ਦੇ ਮਸਾਲੇ ਦੀ ਖੁਸ਼ਬੂ ਥਾਣੇ ਦੀਆਂ ਕੰਧਾਂ ਦੇ ਉੱਤੋਂ ਦੀ ਕਈ ਦਿਨ ਤੱਕ ਆਉਂਦੀ ਰਹੀ। ਉਧਰ ਘਰ ਦਾ ਮਾਲਕ ਜਦੋਂ ਖੁੱਡੇ 'ਚ ਜਾ ਕੇ ਦੇਖਦਾ ਹੈ ਤਾਂ ਖੁੱਡੇ 'ਚ ਵੜ ਕੇ ਉਹਨੂੰ ਕੀ ਦਿਸਦਾ ਹੈ ਕਿ ਇੱਕ ਮਰਿਆ ਜਿਹਾ ਸੜਿਆ ਜਿਹਾ ਕੁੱਕੜ ਤੇ ਦੋ ਤਿੰਨ ਕੁੱਕੜੀਆਂ ਹੀ ਪਿੱਛੇ ਰਹਿ ਗਈਆਂ। ਤਾਂ ਮਾਰਦਾ ਮੱਥੇ ਨੂੰ ਹੱਥ ਕਿ ਮੇਰਾ ਸਾਰਾ ਕੁਝ ਹੀ ਲੁੱਟਿਆ ਗਿਆ। ਸੋ ਕੰਧਾਂ ਦੀਆਂ ਮੋਰੀਆਂ ਚੋਂ ਝਾਕਣ ਵਾਲੇ ਹੁਣ ਮੇਰੇ ਤੇ ਗੁੱਸਾ ਵੀ ਕਰਨਗੇ ਵੀ ਦੱਸਿਆ ਤਾਂ ਹੈ ਨਹੀਂ, ਦੱਸਣਾ ਚਾਹੀਦਾ ਸੀ ਇਹਨਾਂ ਨੂੰ ਕਿਹੜਾ ਥਾਣਾ ਆ, ਕਿਹੜਾ ਥਾਣੇਦਾਰ ਆ, ਕਿਹੜੀ ਪੁਲਿਸ ਸੀ, ਖੁੱਡੇ 'ਚ ਕੌਣ ਵੜਿਆ, ਗੱਡੀ ਤੇ ਕੌਣ ਗਿਆ, SHO ਕਿਹੜਾ ਸੀ, ਫਲਾਣਾ ਕਿਹੜਾ ਸੀ। ਸੋ ਮੈਂ ਇੰਨਾ ਜ਼ਰੂਰ ਦੱਸ ਦੇਣਾ ਮਿੱਤਰੋ, ਕਹਾਣੀ ਸੱਚੀ ਹੈ, ਪਰ ਕਈ ਵਾਰ ਜਿਹੜਾ ਉਹ ਪਰਦੇ ਰੱਖਣੇ ਪੈਂਦੇ ਆ। ਇੱਕ ਵਿਅੰਗ ਆ, ਇਹ ਵਿਅੰਗ ਕੀਤਾ, ਕਹਾਣੀ ਸੱਚੀ ਆ, ਲੱਭ ਤੁਸੀਂ ਆਪੇ ਲਿਓ, ਛੱਡ ਦਿਓ ਸੂਤਰ, ਸਰਹੱਦੀ ਖੇਤਰ ਦੇ ਵਿੱਚ ਕੋਈ ਤਾਂ ਪਿੰਡ ਲੱਭੂਗਾ। ਪਰ ਮੈਂ ਜਿੰਨੀ ਕਹਾਣੀ ਮੈਨੂੰ ਪਤਾ ਲੱਗੀ ਉਹ ਸਾਰੀ ਤੁਹਾਡੇ ਸਾਹਮਣੇ ਰੱਖਤੀ ਹੈ। ਮੈਨੂੰ ਲੱਗਦਾ ਹੈ ਕਿ ਇਹ ਵਿਅੰਗਮਈ ਇੱਕ ਕਹਾਣੀ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਊਗੀ। ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।